ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ। ਤੁਸੀਂ ਦੇਖ ਰਹੇ ਹੋ ਇਸ ਵੇਲੇ G M seven news, ਹੱਕ ਸੱਚ ਅਤੇ ਨਿਰਪੱਖ ਤੇ ਨਿਡਰ ਆਵਾਜ਼। ਅਸੀਂ ਇਸ ਵੇਲੇ ਪਹੁੰਚੇ ਹਾਂ ਜੀ ਸ਼ਹਿਰ ਬਟਾਲਾ। ਇਹ ਸਾਡੇ ਮਾਣਯੋਗ ਰੰਦ ਬਿਕਰਮਜੀਤ ਸਿੰਘ ਰੰਧਾਵਾ ਬੈਠੇ ਨੇ, ਬੀਜੇਪੀ ਦੇ ਜਾਂ ਫਤਿਹਗੜ੍ਹ ਚੂੜੀਆਂ ਤੋਂ, ਉੱਥੋਂ ਦਾ ਇੰਚਾਰਜ ਜੋ ਵੀ ਆ, ਪਾਰਟੀ ਦਾ ਕੰਮ ਸਾਰੇ ਰੰਧਾਵਾ ਸਾਹਿਬ ਵੱਲੋਂ ਵੇਖਿਆ ਜਾਂਦਾ। ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡੀ ਜੀ ਬੜੀ ਮਿਹਰਬਾਨੀ, ਤੁਸੀਂ ਸਾਨੂੰ ਸਮਾਂ ਦਿੱਤਾ, ਉਹ ਵੀ ਇਹਨਾਂ ਦਿਨਾਂ ਦੇ ਵਿੱਚ। ਅ, ਸਰ ਵੇਖੋ ਜੀ, ਅੱਜ ਮੈਂ ਇੱਕ ਉਹ ਮੁੱਦਾ ਲਿਖ ਕੇ ਆਇਆ, ਨਾ ਤਾਂ ਕੋਈ ਪੱਤਰਕਾਰ ਜਾਂ ਉਹ ਮੁੱਦਾ ਚੁੱਕਦਾ ਆ, ਤੇ ਜੇ ਚੁੱਕਦਾ ਵੇ ਤਾਂ ਦਬਾ ਦਿੱਤਾ ਜਾਂਦਾ। ਵੇਖੋ ਜੀ, ਜਦੋਂ ਆਪਾਂ ਕਹਿ ਲਈਏ ਕਿ ਜਦੋਂ ਦੀ ਦੇਸ਼ ਆਜ਼ਾਦ ਹੋਇਆ ਤੇ ਸਿੱਖਾਂ ਦੀਆਂ ਕੁਰਬਾਨੀਆਂ ਕਾਫੀ ਨੇ, ਠੀਕ ਹੈ ਜੀ, ਬਾਨਵੇਂ ਪਰਸੈਂਟ ਕਹਿ ਲਈਏ ਜਾਂ ਅਠਾਸੀ ਪਰਸੈਂਟ ਕਹਿ ਲਈਏ। ਤੁਸੀਂ ਸਰ ਸਾਨੂੰ ਇੰਨਾ ਦੱਸੋ ਕਿ ਇਸ ਵੇਲੇ ਜਿਹੜੀਆਂ ਵੀ ਸਰਕਾਰਾਂ ਲੰਘ ਕੇ ਚਲੇ ਗਈਆਂ, ਜਿਹੜੀ ਪੰਜਾਬ ਦੀ ਪਾਰਟੀ ਸੀ ਉਹ ਵੀ ਲੰਘ ਗਈ, ਸੈਂਟਰ ਦੀ ਪਾਰਟੀ ਸੀ ਉਹ ਵੀ ਚਲੇ ਗਈ, ਅੱਜ ਉਹ ਦੇਸ਼ ਦੇ ਰਾਖਿਆਂ ਦਾ, ਜਿਨ੍ਹਾਂ ਨੇ ਦੇਸ਼ ਵਾਸਤੇ ਜਾਨਾਂ ਵਾਰੀਆਂ, ਚਲੋ ਭਗਤ ਸਿੰਘ ਦਾ ਪਰਿਵਾਰ ਵੀ ਇਸ ਵੇਲੇ ਸੋਸ ਹੋਈ ਆ, ਪਰ ਸਰਦਾਰ ਊਧਮ ਸਿੰਘ ਦਾ ਪਰਿਵਾਰ ਇਸ ਵੇਲੇ ਦਿਹਾੜੀਆਂ ਕਰਨ ਨੂੰ ਮਜਬੂਰ, ਮ- ਬਿਲਕੁਲ ਮਜਬੂਰ ਹੋਇਆ ਪਿਆ, ਕਿਸੇ ਨੇ ਉਹਦੀ ਕੋਈ ਬਾਂਹ ਨਹੀਂ ਫੜੀ। ਤੁਹਾਡੀ ਜੇ ਪਾਰਟੀ ਕੱਲ੍ਹ ਨੂੰ ਆਉਂਦੀ ਆ ਤੇ ਪਲੀਜ਼ ਇਹ ਸਾਡੀ ਰਿਕਵੈਸਟ ਆ ਤੁਹਾਡੇ ਅੱਗੇ ਕਿ ਉਹਨਾਂ ਦਾ ਜੋ ਬਣਦਾ ਮਾਨ ਸਨਮਾਨ ਦਿੱਤਾ ਜਾਵੇ। ਕੀ ਕਹਿੰਦੇ ਹੋ?
ਸਭ ਤੋਂ ਪਹਿਲਾਂ ਜੀ ਤੁਹਾਡਾ G M seven channel ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਵੀ ਮੇਰੇ ਵੀ ਵਿਚਾਰ ਤੁਹਾਡੇ ਲਈ ਕੋਈ ਅਹਿਮੀਅਤ ਰੱਖਦੇ ਨੇ, ਤੇ ਤੁਹਾਡੇ ਚੈਨਲ ਰਾਹੀਂ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਇਹ ਬਹੁਤ ਹੀ ਸ਼ਰਮ ਦੀ ਗੱਲ ਹੈ, ਖਾਸ ਕਰਕੇ ਪੰਜਾਬ ਲਈ ਤੇ ਪੰਜਾਬ ਦੇ ਅਖੌਤੀ ਜਿਹੜੇ ਚੌਧਰੀ ਜਾਂ ਲੀਡਰ ਬਣੇ ਫਿਰਦੇ ਨੇ, ਵੀ ਪੰਜਾਬ ਦੇ ਵਾਸੀਆਂ ਦੀਆਂ ਕੁਰਬਾਨੀਆਂ ਜਿਹੜੀਆਂ ਨੱਬੇ ਪਰਸੈਂਟ ਹੋਣ ਇਸ ਦੇਸ਼ ਦੀ ਆਜ਼ਾਦੀ ਵਿੱਚ, ਤੇ ਜਦੋਂ ਆ ਜੇ ਸੁੱਖ ਸਹੂਲਤਾਂ ਦੀ ਵਾਰੀ ਤੇ ਉਦੋਂ ਪ੍ਰਵਾਸੀ ਆ ਕੇ ਇੱਥੇ ਰਾਜ ਸਭਾ ਦੇ ਮੈਂਬਰ ਵੀ ਪੱਚੀ ਪੱਚੀ ਕਰੋੜ ਰੁਪਈਆ ਲੈ ਕੇ ਲਾ ਦਿੱਤੇ ਜਾਣ, ਇੱਥੋਂ ਦੀ ਸਰਕਾਰ ਵੀ ਜਿਹੜੀ ਆ ਉਹ ਕਠਪੁਤਲੀ ਬਣ ਜੇ ਦਿੱਲੀ ਵਾਲਿਆਂ ਦੀ, ਤੇ ਉਹ ਜੇਲ੍ਹ 'ਚ ਬਹਿ ਕੇ ਵੀ ਇੱਥੋਂ ਦੀ ਸਰਕਾਰ ਚਲਾਉਣ, ਉਹਨਾਂ ਦੀ ਐਸ਼ੋ ਇਸ਼ਰਤ ਲਈ, ਉਹਨਾਂ ਨੂੰ ਘੁਮਾਉਣ ਲਈ ਦਸ ਦਸ ਲੱਖ ਰੁਪਈਆ ਇੱਕ ਘੰਟੇ ਦਾ ਜਹਾਜ਼ਾਂ ਤੇ ਖਰਚਿਆ ਜਾਵੇ, ਤੇ ਜਿਹੜੇ ਅਸਲ ਪੰਜਾਬ ਦੇ ਪੁੱਤ ਸੀਗੇ, ਜਿਨ੍ਹਾਂ ਕਰਕੇ ਅਸੀਂ ਅੱਜ ਹਿੱਕ ਠੋਕ ਕੇ ਮਾਣ ਨਾਲ ਪੰਜਾਬੀ ਕਹਾਉਂਦੇ ਆ, ਹਿੰਦੁਸਤਾਨੀ ਕਹਾਉਂਦੇ ਆ, ਉਹ ਅੱਜ ਦਿਹਾੜੀਆਂ ਤੇ ਮਜਬੂਰ ਨੇ। ਅਕਸਰ ਹੀ ਜਦੋਂ ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ ਨੇ, ਉੱਥੇ ਆਪਾਂ ਭਗਤ ਸਿੰਘ ਜੀ ਦੀ, ਰਾਜਗੁਰੂ ਦੀ, ਸਰਾਭਾ ਦੀ, ਹੋਰ ਕਿੰਨੇ ਹੀ ਦੀਵਾਨ ਸਿੰਘ ਕਾਲੇ ਪਾਣੀ, ਅਣਗਿਣਤ, ਗਿਣਤੀ ਕੋਈ ਨਹੀਂ। ਮੇਰੇ ਖਿਆਲ 'ਚ ਆ ਵੀ ਗਿਣਤੀ ਮੁੱਕ ਜੂ ਜੇ ਅਸੀਂ ਸ਼ਹੀਦਾਂ ਦੀਆਂ, ਯੋਧਿਆਂ ਦੀਆਂ ਵਾਰਾਂ ਗਾਣ ਲੱਗ ਪਈਏ ਜਾਂ ਉਹਨਾਂ ਦੇ ਨਾਂ ਗਿਣਨ ਲੱਗ ਪਈਏ। ਕੁਛ ਦੇਰ ਪਹਿਲਾਂ ਹੀ ਆ ਬਟਾਲੇ ਵੀ ਇਨਕਲਾਬ ਪਾਰਟੀ ਨੇ ਇੱਕ ਚੌਕ ਬਣਾਇਆ ਜਿੱਥੇ ਸਾਡੇ ਸ਼ਹੀਦਾਂ ਦੇ ਬੁੱਤ ਲਗਾਏ ਗਏ, ਪਰ ਉਹਨਾਂ ਦੇ ਪਰਿਵਾਰਾਂ ਦੀ ਕਿਸੇ ਨੇ ਸਾਰ ਨਹੀਂ ਲਈ। ਊਧਮ ਸਿੰਘ ਜੀ ਸੁਨਾਮ ਦੀ ਹਰ ਸਾਲ ਬਰਸੀ ਮਨਾਈ ਜਾਂਦੀ ਹੈ। ਉੱਥੇ ਕਿਸੇ ਦੇ ਪਰਿਵਾਰ ਨੂੰ, ਉਹਨਾਂ ਦੇ ਨੂੰ ਕਿਸੇ ਨੂੰ ਸਟੇਜ ਤੇ ਚੜਨ ਦਾ ਹੱਕ ਨਹੀਂ। ਉਹਨਾਂ ਦੇ ਅੱਗੋਂ ਜਿਹੜੇ ਵਾਰਸ ਨੇ, ਉਹ ਦਿਹਾੜੀਆਂ ਕਰਦੇ ਨੇ, ਘਰਾਂ 'ਚ ਬਿਜਲੀ ਵਾਲੇ ਮੀਟਰ ਵੀ ਕੱਟੇ ਹੋਏ ਨੇ, ਬਹੁਤ ਹੀ ਮੰਦਹਾਲੀ ਵਾਲੀ ਜ਼ਿੰਦਗੀ ਉਹ ਜੀ ਰਹੇ ਨੇ। ਮੈਂ ਇਹ ਆਪ ਦੇ ਚੈਨਲ ਰਾਹੀਂ ਅਪੀਲ ਕਰਦਾ ਹਾਂ, ਜਿੱਦਣ ਵੀ ਹੁਣ ਅਜੇ ਹੁਣ ਤਾਂ ਸੈਂਟਰ 'ਚ ਸਾਡੀ ਸਰਕਾਰ ਪੱਕੀ ਹੈ, ਹੋ ਸਕਦਾ ਛੇ ਮਹੀਨੇ ਨੂੰ, ਕਿਉਂਕਿ ਇਹ ਸਰਕਾਰ ਦੇ ਵਾਜੇ ਵੱਜ ਗਏ, ਦਸ ਦਸ ਮਹੀਨੇ ਹੋ ਗਏ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਕੱਲ ਮੇਰੇ ਤੇ ਇਹ ਜੋ ਹੱਸਦਾ ਵਸਦਾ ਮੇਲਿਆਂ ਵਾਲਾ ਪੰਜਾਬ ਸੀਗਾ, ਇਹ ਦੁਬਾਰਾ ਉਹ ਪੰਜਾਬ ਕਹਾ ਸਕੇ, ਉਦੋਂ ਅਸੀਂ ਇਹਨਾਂ ਪਰਿਵਾਰਾਂ ਨੂੰ ਮਾਣ ਸਨਮਾਨ ਦੇਵਾਂਗੇ।
ਰੰਧਾਵਾ ਸਾਹਿਬ, ਮੈਂ
ਸਰਕਾਰ ਵੱਲੋਂ, ਮੇਰੀ ਗੱਲ ਪਹਿਲਾਂ ਪੂਰੀ ਸੁਣ ਲਓ, ਸਰਕਾਰ ਵੱਲੋਂ ਇਹਨਾਂ ਨੂੰ ਕੋਈ ਪੱਕੀ ਪੈਨਸ਼ਨ ਜਿਵੇਂ ਕਿ ਕਿਸੇ ਐਮਐਲਏ ਐਮਪੀ ਨੂੰ ਇੱਕ ਵਾਰੀ ਬਣਨ ਤੋਂ ਬਾਅਦ ਸਾਰੀ ਉਮਰ ਉਹ ਪੈਨਸ਼ਨ ਮਿਲਦੀ ਹੈ, ਉਹ ਇਸ ਪਰਿਵਾਰ ਦੇ ਵਾਰਸਾਂ ਨੂੰ, ਜਿਹੜਾ ਤੇ ਨੌਕਰੀ ਲੈਣ ਦੀ ਉਮਰ ਵਿੱਚ ਹੋਊਗਾ ਉਹਨੂੰ ਨੌਕਰੀ ਦਿੱਤੀ ਜਾਊਗੀ, ਜਿਹੜਾ ਕੋਈ ਨਾ ਹੋਊਗਾ ਉਹਦੀ ਮਾਲੀ ਹਾਲਤ ਸੁਧਾਰਨ ਲਈ ਉਸ ਨੂੰ ਉਹ ਪੈਨਸ਼ਨ ਪੱਕੀ ਹੀ ਉਸ ਦੀ ਰਹਿੰਦੀ ਜ਼ਿੰਦਗੀ ਤੱਕ ਉਹਨਾਂ ਦੇ ਵਾਰਸਾਂ ਨੂੰ ਦਿੱਤੀ ਹੈ।
ਜੀ,
ਕੋਈ ਅਹਿਸਾਨ ਨਹੀਂ ਕਰਨਾ ਪੰਜਾਬੀਆਂ ਨੇ ਜਾਂ ਪੰਜਾਬ ਸਰਕਾਰ ਨੇ। ਇਹ ਜੋ ਅਸੀਂ ਇੰਨਾ ਚਿਰ ਉਸ ਸ਼ਹੀਦਾਂ ਨੂੰ ਸ਼ਰਧਾਂਜਲੀ ਨਹੀਂ ਦੇ ਸਕੇ, ਮੈਂ ਸੋਚਦਾ ਇਹ ਉਸ ਸ਼ਰਧਾਂਜਲੀ ਦੇ ਵਿੱਚ ਇੱਕ ਛੋਟਾ ਜਿਹਾ ਦੀਵਾ ਜਗਾਉਣ ਦੇ ਬਰਾਬਰ ਹੋਊਗੀ। ਮੈਂ ਵੀ ਨਹੀਂ ਕਹਿ ਸਕਦਾ ਵੀ ਇਹ ਕੁਝ ਦੇ ਕੇ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਈ ਸ਼ਰਧਾਂਜਲੀ ਦੇ ਰਹੇ ਹਾਂ। ਅਸੀਂ ਉਹਨਾਂ ਦਾ ਅਹਿਸਾਨ ਕਈ ਵਾਰ ਜਨਮ ਲੈ ਲਈਏ ਤਾਂ ਵੀ ਲਾਹ ਨਹੀਂ ਸਕਦੇ ਜਿੰਨੀਆਂ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ। ਪਰ ਸ਼ਰਮ ਆਉਣੀ ਚਾਹੀਦੀ ਹੈ ਮੌਜੂਦਾ ਸਰਕਾਰ ਨੂੰ ਜਾਂ ਇਸ ਤੋਂ ਪਹਿਲਾਂ ਜਿਹੜੀ ਕਾਂਗਰਸ ਸਰਕਾਰ, ਜਿਹਨੇ ਬਹੁਤ ਲੰਬਾ ਸਮਾਂ ਇਸ ਦੇਸ਼ ਤੇ ਰਾਜ ਕੀਤਾ, ਉਹਨਾਂ ਨੇ ਇਹਨਾਂ ਸ਼ਹੀਦਾਂ ਪ੍ਰਤੀ ਕੁਝ ਵੀ ਨਹੀਂ ਕੀਤਾ।